ਜੈ ਮਾਤਾ ਦੀ, ਜੈ ਸ਼੍ਰੀ ਮਹਾਕਾਲ, ਜੈ ਗੁਰੂਦੇਵ। ਤੁਸੀਂ ਦੇਖ ਰਹੇ ਹੋ ਸਾਡਾ YouTube channel @Baba Dhawa nath Ji, ਪਿੰਡ ਫਤਾਹਪੁਰ ਵਾਲੇ। ਆਪ ਸਮੂਹ ਸੰਗਤਾਂ ਨੂੰ ਸੰਤ ਬਾਬਾ ਦਇਆ ਨਾਥ ਜੀ ਦੇ ਵੱਲੋਂ, ਪੂਰੇ ਸੰਤ ਸਮਾਜ ਵੱਲੋਂ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ। ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਜੋ ਕਿ ਜਨਮ ਅਸ਼ਟਮੀ ਦਾ ਦਿਨ ਹੈ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਅੱਜ ਜਨਮ ਦਿਨ ਮਨਾਇਆ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ, ਸਾਡਾ ਏਕਮ ਸਿੰਘ ਤੇ ਹਰਜੋਤ ਕੌਰ ਕਿਸ ਤਰ੍ਹਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਰੂਪ ਵਿੱਚ ਰੰਗੇ ਹੋਏ ਨੇ ਤੇ ਮੰਦਰਾਂ ਤੇ ਗਲੀਆਂ ਤੇ ਬਾਜ਼ਾਰਾਂ ਨੂੰ ਪੂਰਾ ਨੂੰ ਪੂਰਾ ਹੀ ਸਜਾਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਸਰੂਪ, ਬਾਲ ਸਰੂਪ। ਇਹ ਛੋਟੇ ਜਿਹੇ ਬੱਚੇ ਕਿਸ ਤਰ੍ਹਾਂ ਕਿੰਨੇ ਸੋਹਣੇ ਲੱਗ ਰਹੇ ਨੇ। ਮੰਦਰਾਂ ਦੇ ਵਿੱਚ ਹਰ ਪ੍ਰਕਾਰ ਦਾ ਲੰਗਰ ਭੰਡਾਰਾ ਲੱਗਿਆ ਹੋਇਆ ਹੈ ਤੇ ਅੰਮ੍ਰਿਤਸਰ ਦੇ ਵਿੱਚ ਨਵਰਾਤਰੇ ਜਾਂ ਮਹਾਸ਼ਿਵਰਾਤਰੀ ਜਾਂ ਜਨਮ ਅਸ਼ਟਮੀ ਬਹੁਤ ਹੀ ਪਿਆਰ ਨਾਲ ਮਨਾਉਂਦੇ ਨੇ ਤੇ ਹਰ ਮੰਦਰਾਂ ਦੇ ਵਿੱਚ ਭਜਨ ਕੀਰਤਨ ਚੱਲਦਾ ਰਹਿੰਦਾ ਹੈ। ਧੂਫ ਸਮੱਗਰੀ, ਨਾਰੀਅਲ ਵਗੈਰਾ ਸਭ ਕੁਝ ਚੱਲਦਾ ਰਹਿੰਦਾ ਹੈ ਇਸੇ ਤਰ੍ਹਾਂ ਤੇ ਬਹੁਤ ਵਧੀਆ ਦਰਸ਼ਨ ਹੁੰਦੇ ਨੇ। ਜੈ।